ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ, ਜਿਵੇਂ ਕਿ ਸੰਗਤ ਜੀ ਤੁਹਾਨੂੰ ਪਤਾ ਹੀ ਹੈ ਕਿ ਸਤਾਈ ਅਪ੍ਰੈਲ ਨੂੰ ਪਵਿੱਤਰ ਮੱਸਿਆ ਦਾ ਦਿਹਾੜਾ ਆਉਣ ਵਾਲਾ ਹੈ ਤੇ ਕਿਹਾ ਜਾ ਰਿਹਾ ਹੈ ਕਿ ਇਸ ਦਿਨ ਬਹੁਤ ਹੀ ਸ਼ੁਭ ਸੰਜੋਗ ਬਣਨ ਜਾ ਰਿਹਾ ਹੈ। ਨਾਲ ਹੀ ਨਾਲ ਅਸੀਂ ਤੁਹਾਨੂੰ ਦੱਸ ਦਈਏ ਕਿ ਜੇਕਰ ਇਸ ਦਿਨ ਤੁਸੀਂ ਇੱਕ ਰੋਟੀ ਦਾ ਤੇ ਇੱਕ ਰੁਪਏ ਦੇ ਸਿੱਕੇ ਦੇ ਨਾਲ ਇਹ ਉਪਾਅ ਕਰ ਲੈਂਦੇ ਹੋ ਤਾਂ ਤੁਹਾਡੀ ਜ਼ਿੰਦਗੀ ਖੁਸ਼ੀਆਂ ਦੇ ਨਾਲ ਭਰ ਜਾਵੇਗੀ। ਤੁਹਾਡੇ ਘਰ ਵਿੱਚ ਧਨ ਦੌਲਤ ਦੀ ਕੋਈ ਵੀ ਕਮੀ ਨਹੀਂ ਰਹਿ ਜਾਵੇਗੀ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ, ਜੇਕਰ ਤੁਸੀਂ ਬਹੁਤ ਸਾਰੇ ਕੰਮ ਕਰਕੇ ਅੱਕ ਥੱਕ ਚੁੱਕੇ ਹੋ, ਭਾਵ ਕਿ ਸਾਰੇ ਕੰਮ ਕਰਕੇ ਦੇਖ ਲਏ ਹਨ, ਪਾਠ ਪੂਜਾ ਵੀ ਕਰਕੇ ਦੇਖ ਲਿਆ ਹੈ, ਦਾਨ ਪੁੰਨ ਵੀ ਕਰਕੇ ਵੇਖ ਲਿਆ ਹੈ, ਸੇਵਾ ਵੀ ਕਰਕੇ ਵੇਖ ਲਈ ਹੈ, ਪਰ ਫਿਰ ਵੀ ਜ਼ਿੰਦਗੀ ਦੇ ਵਿੱਚ ਤੁਹਾਡੇ ਕੋਈ ਵੀ ਫਰਕ ਨਹੀਂ ਪੈ ਰਿਹਾ, ਜ਼ਿੰਦਗੀ ਦੀਆਂ ਦੁੱਖ ਤਕਲੀਫਾਂ ਪਰੇਸ਼ਾਨੀਆਂ ਖਤਮ ਨਹੀਂ ਹੋ ਰਹੀਆਂ, ਮਨ ਨੂੰ ਕਿਧਰੇ ਵੀ ਸੁੱਖ ਜਾਂ ਚੈਨ ਨਹੀਂ ਮਿਲ ਰਿਹਾ, ਮਨ ਹਰ ਵੇਲੇ ਕਲਪਿਆ ਰਹਿੰਦਾ ਹੈ, ਤਾਂ ਫਿਰ ਤੁਸੀਂ ਕੱਲ੍ਹ ਜਾਂ ਫਿਰ ਪਰਸੋਂ ਤੋਂ ਹੀ, ਜਦੋਂ ਵੀ ਤੁਹਾਡਾ ਦਿਲ ਕਰਦਾ ਹੈ, ਉਸੇ ਦਿਨ ਤੋਂ ਹੀ ਇਹ ਛੋਟੇ-ਛੋਟੇ ਬਦਲਾਵ ਆਪਣੀ ਜ਼ਿੰਦਗੀ ਦੇ ਵਿੱਚ ਕਰਕੇ ਜ਼ਰੂਰ ਦੇਖੋ। ਸੰਗਤ ਜੀ, ਇਹ ਛੋਟੇ-ਛੋਟੇ ਕੰਮ ਜੋ ਅਸੀਂ ਤੁਹਾਨੂੰ ਦੱਸਣ ਵਾਲੇ ਹਾਂ, ਉਹਨਾਂ ਨੂੰ ਕਰਕੇ ਵੇਖ ਲਓ ਤਾਂ ਵੇਖਣਾ ਪਰਮਾਤਮਾ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਤੁਹਾਡੇ ਤੇ ਜ਼ਰੂਰ ਹੋ ਜਾਵੇਗੀ। ਤੁਹਾਡੀ ਜ਼ਿੰਦਗੀ ਦੀਆਂ ਜਿਹੜੀਆਂ ਵੀ ਦੁੱਖ ਤਕਲੀਫਾਂ, ਪਰੇਸ਼ਾਨੀਆਂ, ਟੈਨਸ਼ਨਾਂ ਹਨ, ਉਹਨਾਂ ਦਾ ਹੱਲ ਤੁਹਾਨੂੰ ਆਪਣੇ ਆਪ ਹੀ ਮਿਲਣਾ ਸ਼ੁਰੂ ਹੋ ਜਾਵੇਗਾ। ਤੁਹਾਡੀ ਜ਼ਿੰਦਗੀ ਵਿੱਚ ਖੁਸ਼ੀਆਂ, ਬਰਕਤਾਂ ਆਉਣੀਆਂ ਸ਼ੁਰੂ ਹੋ ਜਾਣਗੀਆਂ। ਫਿਰ ਇਹ ਛੋਟੇ-ਛੋਟੇ ਬਦਲਾਵ ਜਾਂ ਛੋਟੇ-ਛੋਟੇ ਨਿਯਮ ਕਿਹੜੇ ਹਨ, ਇਸੇ ਬਾਰੇ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਸਾਧ ਸੰਗਤ ਜੀ, ਇਸ ਲਈ ਤੁਹਾਡੇ ਅੱਗੇ ਬੇਨਤੀ ਹੈ ਕਿ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਆ ਕਰੋ, ਕਿਉਂਕਿ ਅੱਧੀ ਅਧੂਰੀ ਗੱਲ ਕਦੇ ਵੀ ਸਮਝ ਵਿੱਚ ਨਹੀਂ ਆਉਂਦੀ। ਸਾਧ ਸੰਗਤ ਜੀ, ਜੋ ਵੀ ਇਨਸਾਨ ਰੱਬ ਨੂੰ ਮੰਨਦਾ ਹੈ, ਰੱਬ ਦੀ ਤਾਕਤ ਨੂੰ, ਰੱਬ ਦੀ ਪਾਵਰ ਨੂੰ ਆਪਣੇ ਮਨ ਵਿੱਚ ਸਮਝਦਾ ਹੈ ਕਿ ਮੈਨੂੰ ਜੋ ਮਿਲਣਾ ਹੈ ਰੱਬ ਦੀ ਮਰਜ਼ੀ ਨਾਲ ਹੀ ਮਿਲਣਾ ਹੈ, ਰੱਬ ਦੀ ਖੁਸ਼ੀ ਨਾਲ ਮਿਲਣਾ ਹੈ, ਤਾਂ ਹਰ ਬੰਦਾ ਰੱਬ ਨੂੰ ਖੁਸ਼ ਕਰਨਾ ਚਾਹੁੰਦਾ ਹੈ। ਰੱਬ ਨੂੰ, ਪਰਮਾਤਮਾ ਨੂੰ ਖੁਸ਼ ਕਰਨ ਦੇ ਲਈ ਕਈ ਲੋਕ ਤਾਂ ਪਾਠ ਪੂਜਾ ਕਰਦੇ ਹਨ, ਕਈ ਲੋਕ ਦਾਨ ਪੁੰਨ ਕਰਦੇ ਹਨ ਤੇ ਕਈ ਲੋਕ ਸੇਵਾ ਪੂਰੀ ਭਾਵਨਾ ਦੇ ਨਾਲ ਕਰਦੇ ਹਨ। ਭਾਵ ਕਿ ਹਰ ਇੱਕ ਬੰਦਾ ਆਪੋ ਆਪਣੇ ਹਿਸਾਬ ਦੇ ਨਾਲ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਦਾ ਰਹਿੰਦਾ ਹੈ ਕਿ ਮੈਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ, ਰੱਬ ਨੂੰ ਕਿਸੇ ਤਰ੍ਹਾਂ ਹੀ ਖੁਸ਼ ਕਰ ਲਵਾਂ, ਕਿਉਂਕਿ ਪਤਾ ਹੈ ਕਿ ਰੱਬ ਦੀ ਖੁਸ਼ੀ ਦੇ ਨਾਲ ਹੀ ਮੇਰੇ ਤੇ ਇਹ ਮਿਹਰ ਤੇ ਕਿਰਪਾ ਹੋਣੀ ਹੈ। ਜੋ ਵੀ ਮੈਂ ਰੱਬ ਤੋਂ ਮੰਗ ਰਿਹਾ ਹਾਂ ਜਾਂ ਮੰਗ ਰਹੀ ਹਾਂ, ਉਹ ਮੈਨੂੰ ਪਰਮਾਤਮਾ ਦੀ ਕਿਰਪਾ ਦੇ ਨਾਲ ਹਾਸਲ ਹੋਵੇਗਾ। ਮਹਾਂਪੁਰਖ ਜੀ ਆਖਦੇ ਹਨ ਕਿ ਕਈ ਵਾਰ ਅਸੀਂ ਇੰਨੇ ਨੇਕ ਕੰਮ ਕਰਨ ਦੇ ਨਾਲ ਨਾਲ ਕੁਝ ਗਲਤੀਆਂ ਕਰ ਬੈਠਦੇ ਹਾਂ, ਜਿਨ੍ਹਾਂ ਗਲਤੀਆਂ ਦੇ ਕਰਕੇ ਸਾਡੇ ਉੱਤੇ ਜਿਹੜੀ ਕਿਰਪਾ ਹੋ ਰਹੀ ਹੁੰਦੀ ਹੈ ਉਸ ਨੂੰ ਹੀ ਅਸੀਂ ਸੰਭਾਲ ਨਹੀਂ ਪਾਉਂਦੇ। ਭਾਵ ਕਿ ਜਦੋਂ ਅਸੀਂ ਪਰਮ ਪਿਤਾ ਪਰਮਾਤਮਾ ਨੂੰ ਯਾਦ ਕਰਦੇ ਹਾਂ, ਪਾਠ ਪੂਜਾ ਕਰਦੇ ਹਾਂ, ਸੇਵਾ ਕਰਦੇ ਹਾਂ, ਜਾਂ ਫਿਰ ਕਹਿ ਲਓ ਕਿ ਦਾਨ ਪੁੰਨ ਕਰਕੇ ਕਰਮ ਬਣਾਉਂਦੇ ਹਾਂ, ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਸਾਡੇ ਹਰ ਇੱਕ ਨੇਕ ਕੰਮ ਦਾ ਫਲ ਸਾਨੂੰ ਦਿੰਦੇ ਹਨ, ਸਾਡੇ ਤੇ ਕਿਰਪਾ ਕਰਦੇ ਹਨ। ਅਸੀਂ ਹੀ ਆਪਣੀਆਂ ਗਲਤੀਆਂ ਦੇ ਕਰਕੇ, ਅਣਗਹਿਲੀਆਂ ਦੇ ਕਰਕੇ ਵਾਹਿਗੁਰੂ ਜੀ ਤੋਂ ਵਾਹਿਗੁਰੂ ਜੀ ਦੀ ਉਹ ਹੋ ਰਹੀ ਕਿਰਪਾ ਨੂੰ ਸੰਭਾਲ ਨਹੀਂ ਪਾਉਂਦੇ। ਤਾਂ ਇਸ ਕਰਕੇ ਅੱਜ ਦੀ ਵੀਡੀਓ ਅਸੀਂ ਜੋ ਅਸੀਂ ਤੁਹਾਨੂੰ ਨਿਯਮ ਤੁਹਾਡੇ ਨਾਲ ਸਾਂਝੇ ਕਰਨੇ ਹਨ, ਜੇਕਰ ਇਹਨਾਂ ਨੂੰ ਆਪਣੀ ਜ਼ਿੰਦਗੀ ਵਿੱਚ ਤੁਸੀਂ ਉਤਾਰ ਲੈਂਦੇ ਹੋ ਤਾਂ ਦੇਖ ਲੈਣਾ ਤੁਹਾਡੀ ਕਮਾਈ ਵਿੱਚ ਬਰਕਤ ਜ਼ਰੂਰ ਪਵੇਗੀ। ਇਹਨਾਂ ਨਿਯਮਾਂ ਨੂੰ ਅਪਣਾ ਕੇ ਅਸੀਂ ਆਪਣੇ ਨੇਕ ਕਮਾਈ ਵਿੱਚ ਵਾਧਾ ਪਾ ਸਕਦੇ ਹਾਂ। ਨਾਲ ਹੀ ਜਿਹੜੀਆਂ ਗਲਤੀਆਂ ਕਰਕੇ ਅਸੀਂ ਵਾਹਿਗੁਰੂ ਜੀ ਦੀ ਕਿਰਪਾ ਨੂੰ ਗਵਾ ਰਹੇ ਹਾਂ, ਉਹ ਵੀ ਕਿਰਪਾ ਅਸੀਂ ਦੁਬਾਰਾ ਤੋਂ ਹਾਸਲ ਕਰ ਸਕਦੇ ਹਾਂ। ਭਾਵ ਕਿ ਉਹ ਜਿਹੜੀਆਂ ਗਲਤੀਆਂ ਹਨ ਉਹਨਾਂ ਨੂੰ ਹੀ ਛੱਡ ਦੇਣਾ ਹੈ। ਸਭ ਤੋਂ ਪਹਿਲੀ ਗੱਲ ਮਹਾਂਪੁਰਖ ਜੀ ਆਖਦੇ ਹਨ ਕਿ ਜੋ ਵੀ ਸਵੇਰੇ ਉੱਠ ਕੇ ਭਜਨ ਬੰਦਗੀ ਕਰਦੇ ਹਨ, ਰੱਬ ਦਾ ਨਾਮ ਜਪਦੇ ਹਨ ਜਾਂ ਦਾਨ ਪੁੰਨ ਕਰਦੇ ਹਨ, ਸੇਵਾ ਕਰਦੇ ਹਨ, ਬੜੇ ਵੱਡੇ ਕਰਮਾਂ ਵਾਲੇ ਹੁੰਦੇ ਹਨ, ਕਿਉਂਕਿ ਇਹ ਤਾਂ ਪਰਮਾਤਮਾ ਜੀ ਦੀ ਕਿਰਪਾ ਦੀ ਨਿਸ਼ਾਨੀ ਹੈ ਕਿ ਉਹਨਾਂ ਤੇ ਪਰਮਾਤਮਾ ਜੀ ਦੀ ਕਿਰਪਾ ਹੋ ਚੁੱਕੀ ਹੈ ਕਿ ਉਹ ਇੰਨੇ ਨੇਕ ਕੰਮ ਕਰ ਰਹੇ ਹਨ। ਵਾਹਿਗੁਰੂ ਦੀ ਮਰਜ਼ੀ ਤੋਂ ਬਿਨਾਂ ਤਾਂ ਉਹਨਾਂ ਦਾ ਨਾਮ ਲੈਣਾ ਵੀ ਇੰਪੋਸੀਬਲ ਹੈ। ਨੇਕ ਕੰਮ ਵੀ ਉਹ ਵਿਅਕਤੀ ਨਹੀਂ ਕਰ ਸਕਦਾ ਜਿੰਨਾ ਚਿਰ ਪਰਮਾਤਮਾ ਜੀ ਦੀ ਕਿਰਪਾ ਨਾ ਹੋਵੇ। ਸੋ ਸਾਧ ਸੰਗਤ ਜੀ, ਇਹ ਤਾਂ ਪਰਮਾਤਮਾ ਜੀ ਦੀ ਪਹਿਲੀ ਕਿਰਪਾ ਦੀ ਨਿਸ਼ਾਨੀ ਹੋ ਜਾਂਦੀ ਹੈ। ਤੁਸੀਂ ਇਹ ਸਾਰੇ ਹੀ ਨੇਕ ਕੰਮ ਕਰ ਰਹੇ ਹੋ, ਪਰ ਨਾਲ ਨਾਲ ਜਿਹੜੀਆਂ ਗਲਤੀਆਂ ਹਨ, ਜਿਵੇਂ ਕਿ ਪੂਰੇ ਦਿਨ ਵਿੱਚ ਝੂਠ ਬੋਲਣਾ, ਆਪਣੀ ਕਿਰਤ ਦੇ ਵਿੱਚ ਬੇਈਮਾਨੀ ਕਰਨਾ, ਕਿਸੇ ਦੀ ਨਿੰਦਿਆ ਚੁਗਲੀ ਕਰਨਾ, ਜੋ ਵੀ ਮਾੜੇ ਕਰਮ ਹਨ ਜਿਨ੍ਹਾਂ ਤੋਂ ਸਾਨੂੰ ਵਾਹਿਗੁਰੂ ਜੀ ਨੇ ਵਰਜਿਆ ਹੈ, ਜੇਕਰ ਆਪਾਂ ਉਹ ਕੰਮ ਕਰ ਰਹੇ ਹਾਂ ਤਾਂ ਤਾਂ ਫਿਰ ਸਾਨੂੰ ਸਾਡੀ ਕੀਤੀ ਹੋਈ ਭਜਨ ਬੰਦਗੀ, ਕੀਤੀ ਹੋਈ ਨੇਕ ਕਮਾਈ ਦਾ ਫਲ ਨਹੀਂ ਮਿਲੇਗਾ, ਕਿਉਂਕਿ ਅਸੀਂ ਤਾਂ ਨਾਲ ਨਾਲ ਗਵਾਈ ਜਾ ਰਹੇ ਹਾਂ। ਮਹਾਂਪੁਰਖ ਜੀ ਆਖਦੇ ਹਨ ਕਿ ਜੇਕਰ ਤੁਸੀਂ ਭਜਨ ਬੰਦਗੀ ਕਰਦੇ ਹੋ ਤੇ ਨਾਲ ਨਾਲ ਇਹ ਕੁਰੀਤੀਆਂ ਨੂੰ ਆਪਣੀ ਜ਼ਿੰਦਗੀ ਦੇ ਵਿੱਚੋਂ ਨਹੀਂ ਕੱਢਦੇ ਤਾਂ ਤੁਹਾਡੀ ਕੀਤੀ ਹੋਈ ਭਜਨ ਬੰਦਗੀ ਵਿਅਰਥ ਹੋ ਜਾਂਦੀ ਹੈ। ਜਿਵੇਂ ਸਾਧ ਸੰਗਤ ਜੀ ਟੁੱਟੇ ਹੋਏ ਘੜੇ ਨੂੰ ਭਰਨ ਦਾ ਯਤਨ ਕਰ ਰਹੇ ਹਾਂ, ਮੰਨ ਲਓ ਕਿ ਘੜੇ ਵਿੱਚ ਕੋਈ ਪੰਜ ਸੱਤ ਛੇਦ ਹੋ ਗਏ ਹਨ। ਅਸੀਂ ਉਹਨੂੰ ਸਵੇਰੇ ਵੀ ਭਰਦੇ ਹਾਂ ਤੇ ਸ਼ਾਮ ਨੂੰ ਵੀ, ਪਰ ਉਹਦੇ ਵਿੱਚ ਪਾਣੀ ਟਿਕ ਸਕਦਾ ਹੈ? ਬਿਲਕੁਲ ਨਹੀਂ। ਸਵੇਰ ਦਾ ਭਰਿਆ ਹੋਇਆ ਘੜਾ ਜਿਹੜਾ ਹੈ ਸ਼ਾਮ ਤੱਕ ਖਾਲੀ ਹੋ ਜਾਵੇਗਾ, ਸ਼ਾਮ ਦਾ ਭਰਿਆ ਘੜਾ ਸਵੇਰ ਤੱਕ ਖਾਲੀ ਹੋਵੇਗਾ। ਜੇ ਉਸ ਘੜੇ ਨੂੰ ਭਰਨਾ ਹੈ ਤਾਂ ਪਹਿਲਾਂ ਉਹਨੂੰ ਛੇਦਾਂ ਨੂੰ ਬੰਦ ਕਰਨਾ ਹੋਵੇਗਾ। ਉਸੇ ਹੀ ਤਰ੍ਹਾਂ ਜੇਕਰ ਆਪਣੀ ਕੀਤੀ ਹੋਈ ਭਜਨ ਬੰਦਗੀ ਦਾ, ਨੇਕ ਕਮਾਈ ਦਾ ਪੂਰਾ ਫਲ ਪ੍ਰਾਪਤ ਕਰਨਾ ਹੈ ਤਾਂ ਫਿਰ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਦੱਸੇ ਹੋਏ ਬਚਨਾਂ ਦੇ ਅਨੁਸਾਰ ਚੱਲਣਾ ਹੋਵੇਗਾ। ਜਿਵੇਂ ਡਾਕਟਰ ਦੀ ਦਵਾਈ ਸਾਡੇ ਤੇ ਅਸਰ ਤਾਂ ਕਰਦੀ ਹੈ ਜਦੋਂ ਡਾਕਟਰ ਦੇ ਦੱਸੇ ਹੋਏ ਪਰਹੇਜ਼ ਵੀ ਨਾਲ ਨਾਲ ਕਰਦੇ ਹਾਂ। ਬਸ ਸੰਗਤ ਜੀ, ਉਸੇ ਹੀ ਤਰ੍ਹਾਂ ਗੁਰੂ ਸਾਹਿਬ ਜੀ ਦਾ ਨਾਮ ਜਪਣ ਵਾਲੇ, ਸੇਵਾ ਕਰਨ ਵਾਲੇ ਨਾਲ ਨਾਲ ਇਹਨਾਂ ਗੱਲਾਂ ਦਾ ਧਿਆਨ ਰੱਖਣ ਕਿ ਸਾਰੇ ਦਿਨ ਦੇ ਵਿੱਚ ਅਸੀਂ ਕਿਸ ਤਰ੍ਹਾਂ ਦਾ ਵਿਚਾਰ ਵਟਾਂਦਰਾ ਕਰਦੇ ਹਾਂ। ਝੂਠ, ਫਰੇਬ, ਠੱਗੀ, ਠੋਰੀ, ਨਿੰਦਿਆ, ਚੁਗਲੀ ਤੋਂ ਦੂਰ ਰਹਿਣਾ ਹੈ। ਕਈ ਵਾਰ ਸਾਨੂੰ ਖੁਦ ਨੂੰ ਪਤਾ ਨਹੀਂ ਲੱਗਦਾ ਕਿ ਅਸੀਂ ਸਵੇਰ ਦੇ ਕਿੰਨੇ ਮਾੜੇ ਕਰਮ ਕਰ ਚੁੱਕੇ ਹੁੰਦੇ ਹਾਂ। ਅਸੀਂ ਆਪਣੇ ਚੰਗੇ ਕੰਮਾਂ ਦੀ ਗਿਣਤੀ ਤਾਂ ਰੱਖਦੇ ਹਾਂ, ਪਰ ਮਾੜੇ ਕੰਮਾਂ ਦਾ ਸਾਨੂੰ ਪਤਾ ਨਹੀਂ ਲੱਗਦਾ ਅਸੀਂ ਦਿਨ ਵਿੱਚ ਮਾੜੇ ਕਰਮ ਕਿੰਨੇ ਕੀਤੇ ਹਨ। ਇਸ ਕਰਕੇ ਮਹਾਂਪੁਰਖ ਜੀ ਜੁਗਤ ਦੱਸਦੇ ਹਨ ਕਿ ਹਰ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਚੰਗੇ ਤੇ ਮਾੜੇ ਕਰਮਾਂ ਦੀ ਗਿਣਤੀ ਕਰੋ। ਜਿਵੇਂ ਤੱਕੜੀ ਦੇ ਨਾਲ ਸੌਦਾ ਅਸੀਂ ਤੋਲਦੇ ਹਾਂ, ਉਸੇ ਹੀ ਤਰ੍ਹਾਂ ਤੱਕੜੀ ਦੇ ਵਿੱਚ ਇੱਕ ਪਲੜੇ ਦੇ ਵਿੱਚ ਆਪਣੇ ਨੇਕ ਕੰਮ ਰੱਖਿਆ ਕਰੋ, ਦੂਜੇ ਪਲੜੇ ਦੇ ਵਿੱਚ ਮਾੜੇ ਕੰਮਾਂ ਨੂੰ ਪਾਇਆ ਕਰੋ। ਵੇਖਿਆ ਕਰੋ ਕਿ ਕਿਹੜਾ ਪਲੜਾ ਭਾਰੀ ਹੈ। ਭਾਵ ਕਿ ਕੋਈ ਕਾਪੀ ਲੈ ਲਓ, ਉਹਦੇ ਨਾਲ ਹਰ ਰੋਜ਼ ਪੈਨ ਦੇ ਨਾਲ ਇੱਕ ਲਿਸਟ ਬਣਾ ਲਓ। ਇੱਕ ਪਾਸੇ ਮੈਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਕਿੰਨੀ ਵਾਰੀ ਪਰਮਾਤਮਾ ਦਾ ਨਾਮ ਸਿਮਰਿਆ, ਪੂਰੇ ਦਿਨ ਵਿੱਚ ਮੈਂ ਪਰਮਾਤਮਾ ਜੀ ਨੂੰ ਕਿੰਨਾ ਕੁ ਸਮਾਂ ਆਪਣੇ ਅੰਗ ਸੰਗ ਸਮਝ ਕੇ ਕੋਈ ਮਾੜਾ ਕਰਮ ਨਹੀਂ ਕੀਤਾ, ਪੂਰੇ ਦਿਨ ਵਿੱਚ ਮੈਂ ਕਿੰਨੇ ਨੇਕ ਕੰਮ ਕੀਤੇ ਤੇ ਕਿਸੇ ਦਾ ਅੱਜ ਮੈਂ ਭਲਾ ਕੀਤਾ, ਕਿਸੇ ਦੀ ਮੈਂ ਨਿੰਦਿਆ ਚੁਗਲੀ ਤਾਂ ਨਹੀਂ ਕੀਤੀ, ਕਿਸੇ ਦੇ ਚਿਹਰੇ ਤੇ ਮੇਰੇ ਕਰਕੇ ਖੁਸ਼ੀ ਆਈ ਹੈ ਜਾਂ ਕਿਸੇ ਦੇ ਚਿਹਰੇ ਤੇ ਮੇਰੇ ਕਰਕੇ ਰੋਣ ਆਇਆ ਹੈ। ਪੈਸੇ ਤੋਂ ਇਲਾਵਾ ਵੀ ਬੜੇ ਤਰੀਕੇ ਹਨ ਕਿਸੇ ਦੀ ਮਦਦ ਕਰਨ ਦੇ, ਕਿਸੇ ਦਾ ਭਲਾ ਕਰਨ ਦੇ। ਤਾਂ ਵੇਖਣਾ ਕਿ ਪੂਰੇ ਦਿਨ ਵਿੱਚ ਕੋਈ ਵੀ ਲੋੜਵੰਦ ਮੇਰੇ ਕੋਲ ਆਇਆ, ਮੈਂ ਉਸਨੂੰ ਕਿਸ ਤਰ੍ਹਾਂ ਡੀਲ ਕੀਤਾ। ਲੋੜਵੰਦ ਦੀ ਜ਼ਰੂਰਤ ਸਿਰਫ ਪੈਸਾ ਨਹੀਂ ਹੁੰਦੀ, ਉਸਦੀ ਕਈ ਸਲਾਹ ਮਸ਼ਵਰਾ ਵੀ ਅਸੀਂ ਉਸਨੂੰ ਦੇ ਕੇ ਖੁਸ਼ੀ ਦੇ ਸਕਦੇ ਹਾਂ। ਕਿ ਮੈਂ ਸਵੇਰ ਦੀ ਕਿੰਨੀ ਕਿ ਮੈਂ ਸਵੇਰ ਦਾ ਕਿੰਨੀ ਵਾਰ ਝੂਠ ਬੋਲਿਆ, ਕਿਸੇ ਦੀ ਨਿੰਦਿਆ ਚੁਗਲੀ ਕਿੰਨੀ ਵਾਰ ਕੀਤੀ ਤੇ ਕਿੰਨੀ ਸੁਣੀ, ਮੈਂ ਆਪਣੀ ਜ਼ੁਬਾਨ ਦੇ ਰਾਹੀਂ ਕਿਸੇ ਦਾ ਦਿਲ ਦੁਖਾਇਆ ਜਾਂ ਨਹੀਂ। ਮਹਾਂਪੁਰਖ ਜੀ ਆਖਦੇ ਹਨ ਕਿ ਜੋ ਬੰਦਾ ਹਰ ਰੋਜ਼ ਇਸ ਤਰ੍ਹਾਂ ਕਰਦਾ ਹੈ, ਉਹਨੂੰ ਪਤਾ ਨਹੀਂ ਲੱਗਦਾ ਕਿ ਤਿੰਨ ਪਾਪ ਆਪਾਂ ਜ਼ਰੂਰ ਕਰਦੇ ਹਾਂ, ਆਪਣੇ ਸਰੀਰ ਦੇ ਰਾਹੀਂ, ਅੱਖਾਂ ਦੇ ਰਾਹੀਂ ਤੇ ਆਪਣੀ ਜ਼ੁਬਾਨ ਦੇ ਰਾਹੀਂ। ਕੋਈ ਨਾ ਕੋਈ ਸਾਡੇ ਕੋਲੋਂ ਸਲਾਹ ਵੀ ਮੰਗ ਸਕਦਾ ਹੈ, ਉਹਨੂੰ ਚੰਗੀ ਸਲਾਹ ਦੇਣੀ, ਕਿਸੇ ਦੁਖੀ ਨੂੰ ਹਸਾ ਦੇਣਾ, ਭਾਵ ਕਿ ਸਾਰੇ ਨੇਕ ਕੰਮਾਂ ਵਿੱਚ ਅਸੀਂ ਚੱਲਦੇ ਰਹਿਣਾ ਹੈ। ਇੱਧਰ ਉੱਧਰ ਪਾਸੇ ਨਹੀਂ ਵੇਖਣਾ ਕਿ ਕੋਈ ਕੀ ਕਰਦਾ ਹੈ। ਮੈਂ ਸਵੇਰ ਦੀ ਕਿੰਨੀ ਵਾਰ ਮੈਂ ਸਵੇਰ ਦਾ ਕਿੰਨੀ ਵਾਰ ਝੂਠ ਬੋਲਿਆ, ਕਿੰਨੀ ਵਾਰ ਨਿੰਦਿਆ ਚੁਗਲੀ ਕੀਤੀ, ਕਿੰਨੀ ਵਾਰ ਸੁਣੀ, ਕਿੰਨੀ ਵਾਰ ਮੈਂ ਇਹ ਗੱਲ ਆਪਣੀ ਜ਼ੁਬਾਨ ਤੋਂ ਕਿਸੇ ਦਾ ਦਿਲ ਦੁਖਾਇਆ। ਮਹਾਂਪੁਰਖ ਜੀ ਆਖਦੇ ਹਨ, ਦਸ ਪਾਪ ਬੰਦਾ ਹਰ ਰੋਜ਼ ਕਰਦਾ ਹੈ, ਉਹਨੂੰ ਪਤਾ ਵੀ ਨਹੀਂ ਲੱਗਦਾ, ਫਿਰ ਸਾਡਾ ਜਪਿਆ ਹੋਇਆ ਨਾਮ ਕਿਸੇ ਵੀ ਕੰਮ ਨਹੀਂ ਆਉਂਦਾ। ਇਸ ਲਈ ਪਹਿਲਾਂ ਇਹਨਾਂ 'ਤੇ ਕਾਬੂ ਪਾਉਣਾ ਪਵੇਗਾ। ਇਸ ਕਰਕੇ ਮਹਾਰਾਜ ਜੀ ਨੇ ਕਿਹਾ ਕਿ ਘੱਟ ਬੋਲੋ, ਜਿੰਨਾ ਬੋਲੋ ਸੋਚ ਸਮਝ ਕੇ ਬੋਲੋ। ਸਾਡੇ ਬੋਲੇ ਦੇ ਨਾਲ ਹੀ ਅਗਲੇ ਦੇ ਮਨ ਨੂੰ ਠੰਡ ਪੈ ਜਾਣੀ ਹੈ, ਅਗਲੇ ਦਾ ਮਨ ਖੁਸ਼ ਹੋਣਾ ਚਾਹੀਦਾ ਹੈ। ਸੋ ਇਸੇ ਤਰ੍ਹਾਂ ਆਪਣੇ ਪੂਰੇ ਹੀ ਦਿਨ ਦੇ ਕੰਮਾਂ ਕਾਰਾਂ ਦੇ ਵੱਲ ਧਿਆਨ ਦਿਓ। ਅੱਜ ਮੈਂ ਕਿਹਨੂੰ ਕਿਹਨੂੰ ਮਿਲਿਆ, ਕਿਹੜਾ ਕੰਮ ਕੀਤਾ, ਕਿਹੜੇ ਤਰੀਕੇ ਨਾਲ ਕੀਤਾ, ਇਹ ਲਗਾਤਾਰ ਤੁਸੀਂ ਇੱਕ ਮਹੀਨਾ ਕਰਕੇ ਦੇਖ ਲਓ। ਹਰ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਆਪਣੀ ਇੱਕ ਡਾਇਰੀ 'ਤੇ ਲਿਸਟ ਤਿਆਰ ਕਰੋ। ਇੱਕ ਮਹੀਨੇ ਵਿੱਚ ਤੁਹਾਨੂੰ ਆਪਣੀ ਜ਼ਿੰਦਗੀ ਦੀ, ਆਪਣੇ ਪੂਰੇ ਹੀ ਕੈਰੀਅਰ ਦੀ ਲਿਸਟ ਤੁਹਾਡੇ ਸਾਹਮਣੇ ਆ ਜਾਵੇਗੀ। ਅਸਲੀਅਤ ਆਪਣੀ ਦਾ ਹੀ ਪਤਾ ਲੱਗ ਜਾਵੇਗਾ। ਤੁਹਾਡੇ ਮਨ ਦੇ ਅੰਦਰ ਦੀ ਭਾਵਨਾ ਤੁਹਾਡੀ ਡਾਇਰੀ ਵਿੱਚ ਹੋਵੇਗੀ। ਤੁਹਾਡਾ ਮਨ ਤੁਹਾਡੇ ਜੀਵਨ ਵਿੱਚ ਕੀ ਕਰ ਰਿਹਾ ਹੈ, ਕਿੰਨੇ ਕੁ ਨੇਕ ਕੰਮ ਕਰ ਰਿਹਾ ਹੈ, ਕਿੰਨੇ ਮਾੜੇ, ਵਾਹਿਗੁਰੂ ਜੀ ਦੀ ਕਿਰਪਾ ਮੇਰੇ 'ਤੇ ਹੋਣੀ ਚਾਹੀਦੀ ਹੈ ਜਾਂ ਨਹੀਂ, ਇਹ ਵੀ ਤੁਹਾਨੂੰ ਉਹ ਡਾਇਰੀ ਤੋਂ ਹੀ ਹਿਸਾਬ ਕਿਤਾਬ ਲੱਗ ਜਾਵੇਗਾ। ਜੇਕਰ ਤਾਂ ਤੁਸੀਂ ਚੰਗੇ ਕਰਮਾਂ ਦੇ ਵਿੱਚ ਉੱਪਰ ਹੋਵੋਗੇ, ਭਾਵ ਕਿ ਗਿਣਤੀ ਜ਼ਿਆਦਾ ਹੋਵੇਗੀ, ਤਾਂ ਪਰਮਾਤਮਾ ਤੁਹਾਡੀ ਅਰਦਾਸ ਜ਼ਰੂਰ ਕਬੂਲ ਕਰਨਗੇ। ਤੁਹਾਡੀ ਨੇਕ ਕਮਾਈ ਦੇ ਵਿੱਚ ਬਰਕਤ ਪੈ ਜਾਵੇਗੀ, ਗੁਰੂ ਦੀ ਖੁਸ਼ੀ ਹਾਸਲ ਕਰ ਲਓਗੇ। ਉਸ ਬੰਦੇ ਦੀ ਨੇਕ ਕਮਾਈ ਨੂੰ ਵਧਾਉਣ ਦੀ ਪਰਮਾਤਮਾ ਜੀ ਫਿਰ ਪੂਰੀ ਕੋਸ਼ਿਸ਼ ਕਰਨਗੇ। ਜਿਵੇਂ ਆਪਾਂ ਸਵੇਰੇ ਉੱਠ ਕੇ ਭਜਨ ਬੰਦਗੀ ਕਰਦੇ ਹਾਂ ਤੇ ਨਾਲ ਨਾਲ ਬਾਕੀ ਦਿਨ ਦੇ ਵਿੱਚ ਮਨ ਦੇ ਨਾਲ ਵਾਹਿਗੁਰੂ ਵਾਹਿਗੁਰੂ ਦਾ ਜਪ ਵੀ ਕਰਦੇ ਰਹੋ। ਆਪਣੇ ਮਨ ਨੂੰ ਗੁਰੂ ਚਰਨਾਂ ਦੇ ਨਾਲ ਜੋੜ ਕੇ ਰੱਖੋ, ਕਿਉਂਕਿ ਜਦੋਂ ਮਨ ਗੁਰੂ ਚਰਨਾਂ ਦੇ ਨਾਲ ਜੁੜਿਆ ਹੋਵੇਗਾ ਤਾਂ ਇਹ ਮਨ ਮਾੜੇ ਕਰਮ ਬਿਲਕੁਲ ਵੀ ਨਹੀਂ ਕਰੇਗਾ। ਉਸ ਤੋਂ ਬਾਅਦ ਵਾਹਿਗੁਰੂ ਜੀ ਕਹਿੰਦੇ ਹਨ ਕਿ ਮਾਲਕ ਦੀ ਦਿੱਤੀ ਹੋਈ ਹਰ ਚੀਜ਼ ਦੇ ਲਈ ਸ਼ੁਕਰਾਨਾ ਕਰੋ। ਜਦੋਂ ਅਸੀਂ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹਾਂ, ਸਾਡੇ ਮਨ ਦੇ ਅੰਦਰ ਸਬਰ ਸੰਤੋਖ ਆ ਜਾਂਦਾ ਹੈ। ਸਾਡਾ ਮਨ ਇੱਕ ਰੱਜੀ ਹੋਈ ਰੂਹ ਬਣ ਜਾਂਦਾ ਹੈ। ਜਿੰਨੀ ਦੇਰ ਇਹ ਮਨ ਨੂੰ ਸ਼ੁਕਰਾਨੇ ਦੀ ਆਦਤ ਨਹੀਂ ਪੈਂਦੀ, ਇਹ ਮਨ ਦਾ ਲਾਲਚ ਲੋਭ ਕਦੇ ਵੀ ਖਤਮ ਨਹੀਂ ਹੁੰਦਾ, ਇਹਦੀ ਭੁੱਖ ਵੀ ਖਤਮ ਨਹੀਂ ਹੁੰਦੀ। ਪਰ ਜਦੋਂ ਅਸੀਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਦੇ ਹਾਂ, ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਡੇ ਮਨ ਨੂੰ ਸਬਰ ਸੰਤੋਖ ਆ ਜਾਂਦਾ ਹੈ, ਵਾਹਿਗੁਰੂ ਜੀ ਦੀ ਕਿਰਪਾ ਹੋ ਜਾਂਦੀ ਹੈ।
ਜਿਸ ਤਰ੍ਹਾਂ ਕੁਝ ਲੋਕ ਦਾਨ ਪੁੰਨ ਤਾਂ ਬਹੁਤ ਕਰਦੇ ਹਨ, ਪਰ ਦਾਨ ਪੁੰਨ ਕਰਕੇ ਵੀ ਗਲਤੀ ਕਰ ਲੈਂਦੇ ਹਨ। ਬਿਨਾਂ ਵਿਖਾਵੇ ਤੋਂ ਅਸੀਂ ਦਾਨ ਪੁੰਨ ਕਰ ਸਕਦੇ ਹਾਂ। ਇੱਥੇ ਮਹਾਂਪੁਰਖ ਜੀ ਬੜੀ ਸੋਹਣੀ ਗੱਲ ਸਮਝਾਉਂਦੇ ਹਨ ਕਿ ਜੇ ਕਿਤੇ ਸਾਨੂੰ ਇਹ ਗੱਲ ਸਮਝ ਦੇ ਵਿੱਚ ਆ ਜਾਵੇ, ਆਪਾਂ ਕਈ ਵਾਰ ਮਹਾਂਪੁਰਖਾਂ ਦੇ ਮੂੰਹੋਂ ਇਹ ਗੱਲ ਸੁਣਦੇ ਹਾਂ, ਭਜਨ ਬੰਦਗੀ ਗੁਪਤ ਤਰੀਕੇ ਦੇ ਨਾਲ ਕਰੋ, ਦਾਨ ਪੁੰਨ ਵੀ ਗੁਪਤ ਤਰੀਕੇ ਨਾਲ ਕਰੋ। ਗੁਪਤ ਤਰੀਕੇ ਦੇ ਨਾਲ ਕਿਉਂ ਕੀਤਾ ਜਾਂਦਾ ਹੈ? ਕਿਉਂਕਿ ਮਹਾਂਪੁਰਖ ਜੀ ਆਖਦੇ ਹਨ ਕਿ ਜਿਹੜੀ ਚੀਜ਼ ਵਰਤ ਰਹਿੰਦੀ ਹੈ, ਭਾਵ ਕਿ ਗੁਪਤ ਰਹਿੰਦੀ ਹੈ, ਜਿਹੜੀ ਕਿਸੇ ਦੇ ਸਾਹਮਣੇ ਨਹੀਂ ਆਉਂਦੀ, ਉਹ ਚੀਜ਼ ਹਮੇਸ਼ਾ ਪਰਮਾਤਮਾ ਨੂੰ ਪਸੰਦ ਹੁੰਦੀ ਹੈ। ਉਦਾਹਰਨ ਦੇ ਤੌਰ ਤੇ ਪੈਸਾ ਹੀ ਲੈ ਲਓ, ਜਿੰਨੀ ਦੇਰ ਤੱਕ ਤੁਹਾਡੇ ਪੈਸੇ ਦਾ ਤੁਹਾਨੂੰ ਪਤਾ ਹੈ, ਤੁਹਾਡਾ ਪੈਸਾ ਬਚਿਆ ਰਹੇਗਾ। ਪਰ ਜਦੋਂ ਤੁਸੀਂ ਲੋਕਾਂ ਦੇ ਸਾਹਮਣੇ ਉਸ ਪੈਸੇ ਦਾ ਦਿਖਾਵਾ ਕਰਨਾ ਸ਼ੁਰੂ ਕਰ ਦਿੱਤਾ, ਸ਼ੇਖੀਆਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ, ਤੁਹਾਡੇ ਉਹ ਪੈਸੇ ਵਿੱਚ ਕਮੀ ਆਉਣੀ ਸ਼ੁਰੂ ਹੋ ਜਾਵੇਗੀ। ਤੁਹਾਡੇ ਤੋਂ ਹੀ ਆਪਣੇ ਭੈਣ ਭਰਾ ਉਧਾਰ ਲੈਣ ਲਈ ਤੁਰ ਪੈਣਗੇ। ਪੈਸੇ ਕਰਕੇ ਹੀ ਕਈ ਆਪਣੇ ਦੁਸ਼ਮਣ ਬਣ ਜਾਂਦੇ ਹਨ। ਮਤਲਬ ਕਿ ਉਹ ਪੈਸਾ ਹੀ ਤੁਹਾਡੇ ਦੁੱਖ ਦਾ ਕਾਰਨ ਬਣ ਸਕਦਾ ਹੈ। ਦੂਸਰੀ ਸਭ ਤੋਂ ਵੱਡੀ ਉਦਾਹਰਨ ਕਿ ਬਾਬਾ ਜੀ ਆਖਦੇ ਹਨ ਕਿ ਵੇਖੋ, ਹਰ ਇਨਸਾਨ ਆਪਣੇ ਗੁਣਾਂ ਨੂੰ ਲੁਕੋ ਕੇ ਜਾਂ ਔਗਣਾਂ ਨੂੰ ਲੁਕੋ ਕੇ ਰੱਖਦਾ ਹੈ। ਕੋਈ ਬੰਦਾ ਨਹੀਂ ਕਹਿੰਦਾ ਕਿ ਮੇਰੇ ਵਿੱਚ ਆਹ ਕਮੀ ਹੈ। ਕੋਈ ਕਮੀ ਹੋਵੇ, ਜਿਹੜੀ ਵੀ ਮਾੜੀ ਆਦਤ ਹੈ, ਬੰਦਾ ਉਸਨੂੰ ਲੁਕੋ ਕੇ ਰੱਖਦਾ ਹੈ। ਇਸ ਕਰਕੇ ਸਾਡੇ ਔਗਣਾਂ ਵਿੱਚ ਕਮੀਆਂ ਤਾਂ ਦਿਨੋਂ ਦਿਨ ਵੱਧਦੀਆਂ ਜਾ ਰਹੀਆਂ ਹਨ ਤੇ ਜਿਹੜੇ ਗੁਣ ਹਨ, ਅਸੀਂ ਚੰਗੇ ਕਰਮ ਕਰਦੇ ਹਾਂ, ਉਹਦਾ ਦਿਖਾਵਾ ਬੜਾ ਜ਼ਿਆਦਾ ਕਰਦੇ ਹਾਂ, ਥਾਂ ਥਾਂ 'ਤੇ ਜਾ ਕੇ ਦੱਸਦੇ ਹਾਂ। ਇਹ ਸਾਡੇ ਗੁਣਾਂ ਦੀ ਫਿਰ ਲਿਸਟ, ਇਸ ਨੂੰ ਤੁਸੀਂ ਸੁਣ ਲਓ ਕਿ ਨਾ ਕਿ ਨੇਕ ਕੰਮ ਕੀਤੇ ਹਨ। ਇਸ ਤਰੀਕੇ ਦੇ ਨਾਲ ਸਾਡੇ ਕੀਤੇ ਹੋਏ ਨੇਕ ਕੰਮ ਵੀ ਬਹੁਤ ਵਿਅਰਥ ਹੋ ਜਾਂਦੇ ਹਨ। ਤੁਸੀਂ ਭਾਵੇਂ ਸੋਨਾ ਦਾਨ ਕਰ ਲਓ, ਭਾਵੇਂ ਜੋ ਮਰਜ਼ੀ ਦਾਨ ਕਰ ਲਓ, ਉਹਦਾ ਫਲ ਓਨਾ ਚਿਰ ਨਹੀਂ ਮਿਲਣਾ, ਕਿਉਂਕਿ ਜਦੋਂ ਅਸੀਂ ਕਿਸੇ ਦੀ ਮਦਦ ਕਰਨ ਲਈ ਤੁਰ ਪੈਂਦੇ ਹਾਂ, ਉੱਥੇ ਭੇਦਭਾਵ ਦਾ ਕੰਮ ਨਹੀਂ ਹੋਣਾ ਚਾਹੀਦਾ। ਮਨ ਦੇ ਵਿੱਚ ਇਹੀ ਫਰਕ ਰਹਿ ਗਿਆ ਹੈ। ਫਿਰ ਅਸੀਂ ਕਿਸੇ ਦਾ ਭਲਾ ਕੀਤਾ, ਕਿਸੇ ਦੀ ਮਦਦ ਕੀਤੀ, ਜਦੋਂ ਇਹ ਭਾਵਨਾ ਮਨ ਵਿੱਚੋਂ ਮਿਟ ਜਾਵੇਗੀ ਕਿ ਅਸੀਂ ਕਰ ਰਹੇ ਹਾਂ, ਪਰਮਾਤਮਾ ਨੂੰ ਇੱਕ ਬੰਨੇ ਕਰ ਦੇਵਾਂਗੇ, ਤਾਂ ਫਿਰ ਪਰਮਾਤਮਾ ਸਾਡੀਆਂ ਅਰਦਾਸਾਂ ਕਿਵੇਂ ਕਬੂਲ ਕਰਨਗੇ? ਉਹਦੇ ਲਈ, ਪਰਮਾਤਮਾ ਲਈ ਤਾਂ ਸਭ ਕੁਝ ਬਰਾਬਰ ਹੈ। ਉਦਾਹਰਨ ਦੇ ਤੌਰ ਤੇ ਭਾਈ ਕਨ੍ਹਈਆ ਜੀ ਦੀ ਗੱਲ ਕਰੀਏ ਤਾਂ ਜੰਗ ਦੇ ਮੈਦਾਨ ਦੇ ਵਿੱਚ ਦੁਸ਼ਮਣਾਂ ਨੂੰ ਵੀ ਪਾਣੀ ਪਿਆਉਂਦੇ ਸਨ ਤੇ ਉਹਨਾਂ ਨੂੰ ਸਭ ਵਿੱਚ ਹੀ ਮੇਰੇ ਕਲਗੀਧਰ ਪਾਤਸ਼ਾਹ ਜੀ ਆਪ ਖੁਦ ਦਿਸਦੇ ਸਨ। ਉਸੇ ਹੀ ਤਰ੍ਹਾਂ ਜੋ ਬੰਦਾ ਗੁਰੂ ਦੇ ਨਾਲ ਲੱਗ ਜਾਂਦਾ ਹੈ, ਗੁਰੂ ਦੇ ਦੱਸੇ ਹੋਏ ਪੂਰਨਿਆਂ ਤੇ ਚੱਲਦਾ ਹੈ, ਤੇ ਉਹਦੇ ਮਨ ਦੀ ਨਫ਼ਰਤ, ਉਹਦੇ ਮਨ ਦਾ ਭੇਦਭਾਵ ਖਤਮ ਹੋ ਜਾਂਦਾ ਹੈ। ਉਹਦੇ ਮਨ ਦੇ ਵਿੱਚ ਸਭ ਤੋਂ ਪਹਿਲਾਂ ਤਰਸ ਤੇ ਦਇਆ ਦੀ ਭਾਵਨਾ ਆ ਜਾਂਦੀ ਹੈ। ਉਹ ਕਦੇ ਕਿਸੇ ਉਹ ਕਦੇ ਵੀ ਕਿਸੇ ਦਾ ਦੁ ਉਹ ਕਦੇ ਵੀ ਕਿਸੇ ਦਾ ਦੁੱਖ ਵੀ ਵੇਖ ਕੇ ਸੁਖੀ ਨਹੀਂ ਹੋ ਸਕਦਾ, ਬਲਕਿ ਦੁੱਖ ਨੂੰ ਦੂਰ ਕਰਨ ਦੀ ਆਪ ਕੋਸ਼ਿਸ਼ ਕਰਦਾ ਹੈ। ਕਿਸੇ ਨੂੰ ਕੋਈ ਵੀ ਤੰਗੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਨਾ ਕਰਨਾ ਨਾ ਪੈ ਜਾਵੇ। ਜੇਕਰ ਤੁਹਾਡੇ ਮਨ ਵਿੱਚ ਵੀ ਸੇਵਾ ਦੀ ਭਾਵਨਾ, ਦਇਆ ਦੀ ਭਾਵਨਾ ਜਾਗ ਗਈ, ਤਾਂ ਸਮਝੋ ਕਿ ਪਰਮਾਤਮਾ ਜੀ ਦੀ ਕਿਰਪਾ ਹੋਣੀ ਲਾਜ਼ਮੀ ਹੈ। ਸੰਗਤ ਜੀ, ਜੇਕਰ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।